ਜੀ ਮੈਂ ਇਕਤਾਲੀ ਲੱਖ ਕਰਜ਼ਾ ਚੱਕ ਕੇ ਮਤਲਬ ਕਿ ਨੂੰਹ ਰਾਣੀ 'ਤੇ ਲਾਇਆ ਜੀ, ਵਿਦੇਸ਼ ਭੇਜੀ ਜੀ, ਉੱਥੇ ਸਟੱਡੀ ਕਰਵਾਈ, ਤਿੰਨ ਸਮੈਸਟਰ ਉਹਦੀ ਕਲੀਅਰ ਕੀਤੇ, ਤੀਜੇ ਸਮੈਸਟਰ ਦੇ ਵਿੱਚ ਉੱਥੇ ਜਾ ਕੇ ਉਹ ਫੇਲ ਹੋ ਜਾਂਦੀ ਹੈ। ਮੇਰੇ ਬੇਟੇ ਨੂੰ ਮੈਂਟਲੀ ਟੌਰਚਰ ਕਰਨ ਲੱਗ ਜਾਂਦੀ ਹੈ ਜੀ, ਮੇਰੇ ਪਰਿਵਾਰ ਨੂੰ ਬੁਲਾਓ, ਮੇਰੇ ਮਾਤਾ ਨੂੰ ਬੁਲਾਓ, ਮੇਰਾ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਤੂੰ ਆਪਦੇ ਫਾਦਰ, ਮੇਰੇ 'ਤੇ ਮਤਲਬ ਕਿ ਦਬਾਅ ਪਾਉਣ ਲੱਗ ਗਈ, ਮੇਰੇ ਬੱਚੇ 'ਤੇ ਦਬਾਅ ਪਾਉਣ ਲੱਗ ਗਈ। ਟਿਕਟਾਂ ਮੈਂ ਕਰਵਾ ਕੇ ਦਿੱਤੀਆਂ, ਚਲੋ ਠੀਕ ਆ, ਅਸੀਂ ਹੋਰ ਕਰਜ਼ਾ ਚੱਕ ਕੇ ਮਤਲਬ ਕਿ ਉਹਨਾਂ ਨੂੰ ਫਿਰ ਉੱਥੇ ਵਿਦੇਸ਼ ਭੇਜਤਾ ਜੀ। ਉਸ ਤੋਂ ਬਾਅਦ ਮੈਂ ਜਦੋਂ ਚਲੀ ਗਈ ਜੀ ਉੱਥੇ, ਆਪਦੇ ਭਰਾ ਨੂੰ ਬੁਲਾ ਲਿਆ, ਚੱਕਿਆ ਬੈਗ, ਮਤਲਬ ਕਿ ਅਲੱਗ ਹੋ ਗਈ ਜੀ। ਉਸ ਤੋਂ ਬਾਅਦ ਸਾਨੂੰ ਵੀ ਬਲੌਕ ਕਰਤਾ, ਮੇਰੇ ਮਤਲਬ ਬੇਟੇ ਨੂੰ ਵੀ ਬਲੌਕ ਕਰਤਾ।
ਅੱਛਾ, ਮਤਲਬ ਉਹਦੇ ਲੜਕੀ ਦੇ ਭਰਾ ਨੂੰ ਤੁਸੀਂ ਬਾਹਰ ਭੇਜਿਆ ਪੈਸੇ ਲਾ ਕੇ,
ਮੈਂ ਭੇਜਿਆ ਜੀ, ਬਿਲਕੁਲ ਮੇਰੇ ਕੋਲ ਪ੍ਰੂਫ ਪਿਆ ਜੀ।
ਉਹਦੇ ਤੇ ਕਿੰਨਾ ਖਰਚਾ ਗਿਆ ਤੁਹਾਡਾ ਉਦੋਂ?
ਉਹਦੇ 'ਤੇ ਵੀ ਮੇਰਾ ਸਾਢੇ ਪੰਜ ਛੇ ਲੱਖ ਰੁਪਏ ਖਰਚਾ ਗਿਆ ਜੀ। ਆਪਣੇ ਭਰਾ ਨੂੰ ਜਦੋਂ ਬਾਹਰ ਲੈ ਗਈ, ਫੇਰ ਦੁਬਾਰਾ ਪੰਦਰਾਂ ਲੱਖ ਦੀ ਡਿਮਾਂਡ ਫੇਰ ਕਰਨ ਲੱਗ ਗਈ ਵੀ ਮੇਰੇ ਮਤਲਬ ਕਿ ਅਸੀਂ ਪਿੱਛੇ ਮੇਰੇ ਮਾਂ ਬਾਪ ਨੂੰ ਪੈਸਿਆਂ ਦੀ ਜ਼ਰੂਰਤ ਹੈ, ਪੰਦਰਾਂ ਲੱਖ ਰੁਪਈਆ ਹੋਰ ਦਿਓ, ਕਿਉਂਕਿ ਉਸ ਤੋਂ ਬਾਅਦ ਤਾਂ ਰਿਸ਼ਤਾ ਹੀ ਖਤਮ ਕਰ ਗਏ ਸੀ।
ਅੱਛਾ
ਮੇਰੇ ਬੇਟੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਸਾਫ਼ ਇਨਕਾਰ ਦਿੱਤਾ, ਮੇਰੇ ਕੋਲ ਰਿਕਾਰਡਿੰਗ ਪਈ ਹੈ ਵਿਦ ਵੀਡੀਓ। ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਵੀ ਜਵਾਬ ਦੇਗੀ, ਮੈਂ ਕਿਹੜਾ ਕੋਈ ਉਹਨਾਂ ਦੇ ਵਾਸਤੇ ਮੁੱਲ ਖਰੀਦੀ ਹੋਈ ਆ? ਜੇ ਮਤਲਬ ਕਿ ਮੈਂ ਵਿਆਹੀ ਆ, ਮੈਂ ਫਿਜ਼ੀਕਲ ਰਿਲੇਸ਼ਨ ਬਣਾਉਣ ਲਈ ਮੈਂ ਮੁੱਲ ਨਹੀਂ ਖਰੀਦੀ ਹੋਈ, ਮੇਰੇ ਕੋਲ ਵੀਡੀਓ ਪਈ ਹੈ, ਮੈਂ ਵੀਡੀਓ ਦੇ ਆਧਾਰ 'ਤੇ ਮਤਲਬ ਕਿ ਇਹਨਾਂ 'ਤੇ ਪਰਚਾ ਦਰਜ ਕਰਾਇਆ। ਤੇ ਜਦੋਂ ਇਕਤਾਲੀ ਲੱਖ ਰੁਪਈਆ ਲਾਇਆ ਸੀ ਮੈਂ ਕਰਜ਼ਾ ਚੁੱਕ ਕੇ, ਉਦੋਂ ਮੈਨੂੰ ਮੇਰੀਆਂ ਮਿੰਨਤਾਂ ਕਰਦੇ ਸੀ, ਚਲੋ ਠੀਕ ਹੈ ਨਾ ਵੀ ਸਾਡੀ ਬੱਚੀ ਬਹੁਤ ਸਿਆਣੀ ਆ, ਬਹੁਤ ਸਿਆਣੀ ਆ, ਮਤਲਬ ਕਿ ਤੁਹਾਡੇ ਨਾਲ ਅਸੀਂ ਵਧੀਆ ਰਿਸ਼ਤਾ ਨਿਭਾਵਾਂਗੇ। ਹੁਣ ਮਤਲਬ ਕਿ ਮੈਨੂੰ ਸਮਾਣਾ ਕੋਰਟ 'ਚੋਂ ਸੰਮਣ ਕਰਾਤੇ, ਮੈਨੂੰ ਤੇ ਮੇਰੀ ਵਾਈਫ ਨੂੰ, ਆ ਕੇ ਡੋਗਰ ਸਰਪੰਚ ਸਾਡੀਆਂ ਲੱਤਾਂ ਤੋੜ ਦੂ, ਸਾਡੇ ਪਰਿਵਾਰ ਨੂੰ ਮਾਰ ਦੂਗਾ, ਖਤਮ ਕਰ ਦੂਗਾ। ਪਹਿਲਾਂ ਮੈਂ ਸ਼ਰੀਫ ਸੀ, ਹੁਣ ਬਦਮਾਸ਼ ਬਣ ਗਿਆ। ਉੱਥੇ ਜਾ ਕੇ ਮੇਰੇ ਪੁਲਿਸ ਨੂੰ, ਬੇਟੇ ਨੂੰ ਕੈਨੇਡੀਅਨ ਪੁਲਿਸ ਨੂੰ ਅਰੈਸਟ ਕਰਾਤਾ ਜੀ।
ਅੱਛਾ
ਉਦੋਂ ਜਦੋਂ ਅਰੈਸਟ ਕਰਾਤਾ, ਮੈਂ ਆਪਦੇ ਯਾਰਾਂ ਦੋਸਤਾਂ ਨਾਲ ਚਾਰਾਜੋਹੀ ਕਰਕੇ ਬੇਟੇ ਨੂੰ ਛੁਡਾ ਤਾਂ ਲਿਆ, ਪਰ ਮੈਂ ਹੁਣ ਬੇਟੇ ਨੂੰ ਆਪਦੇ ਨੂੰ ਉੱਥੋਂ ਛੁਡਵਾ ਕੇ ਮਤਲਬ ਕਿ ਕਿਤੇ ਸੇਫ ਜਗ੍ਹਾ ਬਿਠਾਇਆ ਹੋਇਆ। ਹੁਣ ਆਪਣਾ ਇਸੇ ਕੱਲ੍ਹ ਨੂੰ ਮੇਰਾ ਬੇਟਾ ਉਨੱਤੀ ਸਤੰਬਰ ਨੂੰ ਵਾਪਸ ਆ ਰਿਹਾ ਜੀ, ਕੱਲ੍ਹ ਵਾਪਸ ਆ ਰਿਹਾ ਜੀ।
ਅੱਛਾ, ਕੱਲ ਵਾਪਸ ਆ ਰਿਹਾ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਵਿਦੇਸ਼ ਜਾ ਕੇ ਜੋ ਲੜਕੀਆਂ ਮੁੱਕਰ ਜਾਂਦੀਆਂ ਨੇ, ਲੜਕਿਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੀਆਂ ਨੇ, ਕਹਾਣੀਆਂ ਬੜੀਆਂ ਸੁਣੀਆਂ ਨੇ। ਇਹਨਾਂ ਦੀ ਇੱਕ ਚਰਚਾ ਦੇ ਵਿੱਚ ਹੋਰ ਕਹਾਣੀਆਂ ਜੋ ਪਿੰਡ ਉਗੋਕੇ ਤੋਂ ਸਾਡੇ ਨਾਲ ਉਹ ਬਾਈ ਮੌਜੂਦ ਨੇ, ਜਿਨ੍ਹਾਂ ਦਾ ਲੜਕਾ ਆ ਜੋ ਉਹ ਵਿਦੇਸ਼ ਆ, ਉਹ ਹੁਣ ਵਾਪਸ ਵੀ ਆ ਰਿਹਾ, ਸਾਨੂੰ ਪਤਾ ਲੱਗਾ। ਪੂਰੀ ਕਹਾਣੀ ਕੀ ਹੈ, ਮਾਮਲਾ ਕੀ ਹੈ, ਉਹ ਜਾਣਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਕਦੋਂ ਤੁਹਾਡੇ ਲੜਕੇ ਦੀ ਸ਼ਾਦੀ ਜਿਹੜੀ ਵਿਆਹ ਜਿਹੜਾ ਫਿਕਸ ਕਰਦੇ ਹੋ, ਕਿਹਨਾਂ ਨਾਲ ਹੁੰਦਾ, ਕੀ ਵਾਪਰਦਾ ਸਾਰਾ ਕੁਝ?
ਮੇਰਾ ਪਿੰਡ ਉਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ।
ਜੀ
ਮੇਰਾ ਮਤਲਬ ਕਿ ਪੱਚੀ ਸਤੰਬਰ ਦੋ ਹਜ਼ਾਰ ਤੇ ਮਤਲਬ ਕਿ ਬਾਈ ਨੂੰ ਮੇਰੇ ਬੇਟੇ ਸਰਬਜੀਤ ਸਿੰਘ ਦਾ ਵਿਆਹ ਹੋਇਆ ਸੀ ਜੀ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਜੀ।
ਜੀ ਹੂੰ
ਹਾਂਜੀ। ਅਤੇ ਉਸ ਤੋਂ ਬਾਅਦ ਮੈਂ ਜਦੋਂ ਮਤਲਬ ਕਿ ਮੈਨੂੰ ਦੱਸ ਪਾਈ ਮੇਰੇ ਮਤਲਬ ਕਿ ਬੇਟੇ ਦੀ ਜੀ, ਬੇਟੇ ਦੇ ਬੇਟੇ ਲਈ ਲੜਕੀ ਵਾਸਤੇ ਕਿਰਨ ਕੌਰ ਦੀ, ਤਾਂ ਮਤਲਬ ਕਿ ਕਹਿੰਦੇ ਸਾਢੇ ਛੇ ਬੈਂਡ ਆਏ ਹੋਏ ਨੇ। ਮੈਂ ਚਲੋ ਠੀਕ ਹੈ ਜੀ, ਉਹਨਾਂ ਨਾਲ ਆਪਦੇ ਪਰਿਵਾਰ ਨਾਲ ਰਾਏ ਕੀਤੀ, ਰਾਏ ਕਰਨ ਤੋਂ ਬਾਅਦ ਜੀ ਚਲੋ ਠੀਕ ਆ, ਸਾਨੂੰ ਮਤਲਬ ਰਿਸ਼ਤਾ ਪਸੰਦ ਆਇਆ ਤਾਂ ਚਲੋ ਅਸੀਂ ਕਰ ਲਿਆ ਜੀ। ਮੈਂ ਇਕਤਾਲੀ ਲੱਖ ਕਰਜ਼ਾ ਚੱਕ ਕੇ ਮਤਲਬ ਕਿ ਨੂੰਹ ਰਾਣੀ 'ਤੇ ਲਾਇਆ ਜੀ, ਵਿਦੇਸ਼ ਭੇਜੀ ਜੀ, ਉੱਥੇ ਸਟੱਡੀ ਕਰਵਾਈ, ਤਿੰਨ ਸਮੈਸਟਰ ਉਹਦੇ ਕਲੀਅਰ ਕੀਤੇ, ਤੀਜੇ ਸਮੈਸਟਰ ਦੇ ਵਿੱਚ ਉੱਥੇ ਜਾ ਕੇ ਉਹ ਫੇਲ ਹੋ ਜਾਂਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਮੈਂ ਸਾਡੇ ਸਾਰੇ ਪਰਿਵਾਰ ਨੂੰ ਬਲੌਕ ਕਰ ਜਾਂਦੀ ਹੈ, ਮੇਰੇ ਬੇਟੇ ਨੂੰ ਬਲੌਕ ਕਰ ਜਾਂਦੀ ਹੈ। ਅਤੇ ਜਦੋਂ ਮਤਲਬ ਕਿ ਇੱਦਾਂ ਮੈਂ ਪੰਚਾਇਤਾਂ ਲੈ ਕੇ ਉੱਥੇ ਪਿੰਡ ਗਲੌਲੀ ਜਾਂਦਾ ਤਾਂ ਉਹ ਮੈਨੂੰ ਮਤਲਬ ਕਿ ਬਦਮਾਸ਼ ਦੱਸਦੇ ਆ, ਕਹਿੰਦੇ ਸਾਡੇ ਮਤਲਬ ਕਿ ਇਹ ਤਾਂ ਹੁਣ ਜਦੋਂ ਮੇਰੇ ਤੋਂ ਇਕਤਾਲੀ ਲੱਖ ਰੁਪਈਆ ਲਾਇਆ ਉਦੋਂ ਮੈਂ ਉਹਨਾਂ ਵਾਸਤੇ ਸ਼ਰੀਫ ਸੀ। ਜਦੋਂ ਮੈਂ ਉਹਨਾਂ ਨੂੰ ਮੈਂ ਕਿਹਾ ਵੀ ਚਲੋ ਠੀਕ ਆ, ਮੇਰੇ ਬੇਟੇ ਨੂੰ ਵਰਕ ਪਰਮਿਟ ਦਵਾਓ, ਅਤੇ ਹੁਣ ਮੈਂ ਬਦਮਾਸ਼ ਬਣ ਗਿਆ ਜੀ।
ਹੂੰ ਜਦੋਂ ਜਦੋਂ ਤੁਸੀਂ ਵਿਆਹ ਕਰਦੇ ਹੋ ਲੜਕੇ ਦਾ, ਉਦੋਂ ਤੁਸੀਂ ਮਤਲਬ ਉਹਨੂੰ ਵਿਦੇਸ਼ ਭੇਜਣਾ ਚਾਹੁੰਦੇ ਸੀ ਆਪਣੇ ਲੜਕੇ ਨੂੰ, ਜਾਂ ਵਿਆਹ ਮਤਲਬ ਵੈਸੇ ਇੱਕ ਆਈਲੈਟਸ ਵਾਲੀ ਕੁੜੀ ਨਾਲ?
ਹੁਣ ਮੈਨੂੰ ਅਰੇ ਅਰੇਂਜ ਮੈਰਿਜ ਕੀਤੀ ਸੀ ਜੀ, ਮੇਰੀ ਰਿਸ਼ਤੇਦਾਰੀ ਦੇ ਵਿੱਚੋਂ ਰਿਸ਼ਤੇਦਾਰੀ ਸੀ ਕੋਈ, ਮਤਲਬ ਕਿ ਐ ਨਹੀਂ, ਵਧੀਆ ਸਾਡਾ ਰਿਸ਼ਤਾ ਜਿਹੜਾ ਚੱਲਿਆ ਛੇ ਸੱਤ ਮਹੀਨੇ, ਬਹੁਤ ਵਧੀਆ, ਬਹੁਤ ਜਿਵੇਂ ਰਿਸ਼ਤੇ ਚੱਲਦੇ ਆ, ਸਾਨੂੰ ਵੀ ਵਧੀਆ ਇੱਦਾਂ ਚੰਗਾ ਸਕੂਨ ਮਿਲਿਆ ਵੀ ਹਾਂ ਸਾਨੂੰ ਰਿਸ਼ਤਾ ਚੰਗਾ ਮਿਲ ਗਿਆ।
ਜੀ।
ਪਰ ਉਸ ਤੋਂ ਬਾਅਦ ਮੈਂ ਜਦੋਂ ਮਾਂ ਅਤੇ ਦਾਦੀ ਇੰਟਰਫੇਅਰ ਕਰਨ ਲੱਗ ਗਈਆਂ, ਮਾਂ ਮਤਲਬ ਕਿ ਜ਼ਿਆਦਾ ਉਹਨੂੰ ਸਮਾਂ ਦੇਣ ਲੱਗ ਗਈ, ਇੱਕ ਇੱਕ ਦੋ ਦੋ ਵਜੇ ਤੱਕ ਮਤਲਬ ਕਿ ਮਾਤਾ ਕਿਰਨ ਕੌਰ ਨਾਲ ਸਾਡੀ ਨੂੰਹ ਰਾਣੀ ਨਾਲ ਗੱਲ ਕਰਦੀ ਸੀ, ਤਾਂ ਉਹ ਮਤਲਬ ਕਿ ਬੇਟੇ ਨੂੰ ਟਾਈਮ ਨਹੀਂ ਸੀ ਦੇ ਪਾ ਰਹੀ। ਉਸ ਤੋਂ ਬਾਅਦ ਮੈਂ ਚਲੋ ਅਸੀਂ ਵੀ ਸਮਝਾਇਆ ਵੀ ਤੁਸੀਂ ਰਿਸ਼ਤਾ ਖਰਾਬ ਕਰੋਗੇ, ਇੱਦਾਂ ਨਾ ਕਰੋ, ਤੁਸੀਂ ਇਹਨਾਂ ਦਾ ਆਪਸ ਵਿੱਚ ਦੋਨਾਂ ਦਾ ਪਿਆਰ ਪੈਣ ਦਿਓ ਵੀ। ਪਰ ਉਹ ਮਤਲਬ ਕਿ ਮਾਂ ਨੇ ਰਿਸ਼ਤਾ ਜ਼ਿਆਦਾ ਖਰਾਬ ਕਰਨ ਵਿੱਚ ਮਤਲਬ ਕਿ ਰੋਲ ਨਿਭਾਇਆ ਜੀ ਆਪਦਾ।
ਲੜਕਾ ਤੁਹਾਡਾ ਕਦੋਂ ਜਾਂਦਾ ਉਹਦੇ ਨਾਲ?
ਲੜਕਾ ਮਤਲਬ ਕਿ ਉਸ ਤੋਂ ਬਾਅਦ ਮੈਂ ਤਿੰਨ ਕੁ ਮਹੀਨਿਆਂ ਬਾਅਦ ਉੱਥੇ ਚਲਾ ਜਾਂਦਾ ਜੀ ਕੈਨੇਡਾ।
ਤਿੰਨ ਮਹੀਨੇ ਬਾਅਦ ਚਲਾ ਜਾਂਦਾ, ਕੈਨੇਡਾ ਜਾਂਦਾ ਹੈ।
ਹਾਂਜੀ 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 ਕੈਨੇਡਾ ਕੈਨੇਡਾ ਜੀ ਚਲਾ ਜਾਂਦਾ। ਉਸ ਤੋਂ ਬਾਅਦ ਮੈਂ ਉੱਥੇ ਜਾ ਕੇ ਜਦੋਂ ਇਹ ਲੜਕੀ ਫੇਲ ਹੋ ਜਾਂਦੀ ਹੈ, ਉਸ ਤੋਂ ਬਾਅਦ ਮੈਂ ਮੈਂ ਸਮਝਾਉਣਾ, ਬੇਟਾ ਤੁਸੀਂ ਜੇ ਤੁਹਾਨੂੰ ਸਟੱਡੀ ਨਹੀਂ ਨਿਕਲਦੀ ਤਾਂ ਤੁਸੀਂ ਰਹਿਣ ਦਿਓ, ਆਪਾਂ ਕਿਸੇ ਹੋਰ ਕਾਲਜ ਦੀ ਸਟੱਡੀ ਲੈ ਲੈਂਦੇ ਹਾਂ।
ਜੀ
ਕਹਿੰਦੇ ਡੈਡੀ ਨਹੀਂ, ਮੈਂ ਸਟੱਡੀ ਕਰ ਲਊ। ਮੈਂ ਕਿਹਾ ਚਲੋ ਠੀਕ ਆ। ਫਿਰ ਮੈਨੂੰ ਐਟ ਏ ਟਾਈਮ ਤੇ ਸਾਢੇ ਚਾਰ ਲੱਖ ਰੁਪਈਆ ਲਾ ਕੇ ਕਿਸੇ ਹੋਰ ਕਾਲਜ ਤੋਂ ਐਡਮਿਸ਼ਨ ਲੈ ਕੇ ਦੇਣੀ ਪੈਂਦੀ ਆ। ਵਿਦ ਪ੍ਰੂਫ ਨੇ ਜੀ ਮੇਰੇ ਕੋਲ, ਤਾਂ ਮੈਂ ਮਤਲਬ ਕਿ ਇੱਦਾਂ ਵਰਬਲੀ ਗੱਲਾਂ ਨਹੀਂ ਕਰ ਰਿਹਾ, ਮੇਰੇ ਕੋਲ ਪ੍ਰੂਫ ਪਏ ਨੇ, ਮੈਂ ਪ੍ਰੂਫ ਪੇਸ਼ ਕੀਤੇ ਨੇ। ਉਸ ਤੋਂ ਬਾਅਦ ਮੈਂ ਮੈਂ ਦਰਖਾਸਤ ਦਿੱਤੀ ਹੈ, ਮੇਰੇ ਦਰਖਾਸਤ ਦੀ ਪੜਤਾਲ ਦੇ ਵਿੱਚ ਇਹ ਮ ਮੇਰੇ ਖਾਤੇ ਦੇ ਵਿੱਚੋਂ ਸਟੇਟਮੈਂਟਾਂ ਨਿਕਲੀਆਂ ਨੇ, ਤਾਂ ਤਾਂ ਮਤਲਬ ਕਿ ਤੱਥਾਂ ਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ ਉਹਨਾਂ ਦੇ ਪੰਜ ਜੀਆਂ ਦੇ ਉੱਤੇ ਜੀ।
ਜੀ। ਹੂੰ ਅੱਛਾ, ਉੱਥੇ ਜਾ ਕੇ ਜਦੋਂ ਲੜਕੀ ਤੁਸੀਂ ਕਹਿੰਦੇ ਹੋ ਕਿ ਬਦਲ ਜਾਂਦੀ ਹੈ, ਕੀ ਕਾਰਨ ਉੱਥੇ ਉਹਦੇ ਬਦਲਣ ਦਾ, ਕਿਉਂ ਬਲੌਕ ਕਰ ਜਾਂਦੀ ਹੈ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਲੜਕੇ ਨੂੰ ਕਹਿੰਦੀ ਕੀ ਹੈ ਉਦੋਂ?
ਮੇਰੇ ਬੇਟੇ ਨੂੰ ਮੈਂਟਲੀ ਟੌਰਚਰ ਕਰਨ ਲੱਗ ਜਾਂਦੀ ਹੈ ਜੀ, ਮੇਰੇ ਪਰਿਵਾਰ ਨੂੰ ਬੁਲਾਓ, ਮੇਰੇ ਮਾਤਾ ਨੂੰ ਬੁਲਾਓ, ਮੇਰਾ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਤੂੰ ਆਪਦੇ ਫਾਦਰ ਮੇਰੇ 'ਤੇ ਮਤਲਬ ਕਿ ਦਬਾਅ ਪਾਉਣ ਲੱਗ ਗਈ, ਮੇਰੇ ਬੱਚੇ 'ਤੇ ਦਬਾਅ ਪਾਉਣ ਲੱਗ ਗਈ। ਚਲੋ ਠੀਕ ਹੈ, ਮੈਂ ਬੇਟੇ ਨੂੰ ਸਮਝਾਇਆ, ਬੇਟਾ ਕੋਈ ਦਿੱਕਤ ਨਹੀਂ, ਇਕਤਾਲੀ ਲੱਖ ਦੇ ਵਿੱਚ ਪਹਿਲਾਂ ਆਪਾਂ ਉਲਝੇ ਹੋਏ ਹਾਂ, ਤੁਸੀਂ ਮਤਲਬ ਕਿ ਹੁਣ ਇਹਦੇ ਨਾਲ ਜੇ ਆਪਾਂ ਕੋਈ ਉੱਚੀ ਨੀਵੀਂ 'ਚ ਗੱਲਬਾਤ ਕਰਾਂਗੇ, ਤੁਸੀਂ ਹੁਣ ਆਪਾਂ ਆਪਦਾ ਸਾਰਾ ਮਤਲਬ ਕਿ ਆਪਦਾ ਰਿਸ਼ਤਾ ਖਰਾਬ ਕਰ ਲਾਂਗੇ, ਕੋਈ ਦਿੱਕਤ ਨਹੀਂ, ਜੇ ਬੁਲਾਉਂਦੇ ਆ ਕੋਈ ਦਿੱਕਤ ਨਹੀਂ। ਚਲੋ ਮੈਂ ਜ਼ੋਰ ਲਾ ਕੇ ਭਦੌੜ ਤੋਂ ਉਹਨਾਂ ਦੇ ਵੀਜ਼ੇ ਲਵਾਏ, ਟਿਕਟਾਂ ਮੈਂ ਕਰਵਾ ਕੇ ਦਿੱਤੀਆਂ। ਚਲੋ ਠੀਕ ਆ, ਅਸੀਂ ਹੋਰ ਕਰਜ਼ਾ ਚੱਕ ਕੇ ਮਤਲਬ ਕਿ ਉਹਨਾਂ ਨੂੰ ਫਿਰ ਉੱਥੇ ਵਿਦੇਸ਼ ਭੇਜਤਾ ਜੀ। ਉਸ ਤੋਂ ਬਾਅਦ ਮੈਂ ਜਦੋਂ ਚਲੀ ਗਈ ਜੀ ਉੱਥੇ, ਆਪਦੇ ਭਰਾ ਨੂੰ ਬੁਲਾ ਲਿਆ, ਚੱਕਿਆ ਬੈਗ, ਮਤਲਬ ਕਿ ਅਲੱਗ ਹੋ ਗਈ ਜੀ। ਉਸ ਤੋਂ ਬਾਅਦ ਸਾਨੂੰ ਵੀ ਬਲੌਕ ਕਰਤਾ, ਮੇਰੇ ਮਤਲਬ ਬੇਟੇ ਨੂੰ ਵੀ ਬਲੌਕ ਕਰਤਾ।
ਅੱਛਾ, ਮਤਲਬ ਉਹਦੇ ਲੜਕੀ ਦੇ ਭਰਾ ਨੂੰ ਤੁਸੀਂ ਬਾਹਰ ਭੇਜਿਆ ਪੈਸੇ ਲਾ ਕੇ?
ਮੈਂ ਭੇਜਿਆ ਜੀ, ਬਿਲਕੁਲ ਮੇਰੇ ਕੋਲ ਪ੍ਰੂਫ ਪਿਆ ਜੀ।
ਹੂੰ ਉਹਦੇ ਤੇ ਕਿੰਨਾ ਖਰਚਾ ਆ ਗਿਆ ਤੁਹਾਡਾ ਉਦੋਂ?
ਉਹਦੇ 'ਤੇ ਵੀ ਮੇਰਾ ਸਾਢੇ ਪੰਜ ਛੇ ਲੱਖ ਰੁਪਏ ਖਰਚਾ ਗਿਆ ਜੀ।
ਠੀਕ ਹੈ, ਮਤਲਬ ਭਰਾ ਨੂੰ ਵੀ ਬਾਹਰ ਭੇਜਣਾ ਪਿਆ ਤੁਹਾਨੂੰ ਆ ਕੇ।
ਹਾਂਜੀ ਹਾਂਜੀ ਮੈਨੂੰ ਭੇਜਣਾ ਪਿਆ ਜੀ, ਫਸਿਆ ਹੋਇਆ ਸੀ ਉੱਥੇ, ਵਰਕ ਪਰਮਿਟ ਵੀ ਦਵਾਉਣਾ ਪਿਆ ਜੀ, ਕੰਮ ਵੀ ਦਵਾਉਣਾ ਪਿਆ, ਸਾਰਾ ਅਰੇਂਜਮੈਂਟ ਮੈਨੂੰ ਕਰਕੇ ਦੇਣਾ ਪਿਆ। ਹੁਣ ਹੁਣ ਤਾਂ ਇਹ ਗੱਲਾਂ ਮਾਰਦੇ ਆ। ਜਦੋਂ ਇਕਤਾਲੀ ਲੱਖ ਰੁਪਈਆ ਲਾਇਆ ਸੀ ਮੈਂ ਕਰਜ਼ਾ ਚੁੱਕ ਕੇ, ਉਦੋਂ ਮੈਨੂੰ ਮੇਰੀਆਂ ਮਿੰਨਤਾਂ ਕਰਦੇ ਸੀ, ਚਲੋ ਠੀਕ ਹੈ ਹੈ ਨਾ ਵੀ ਸਾਡੀ ਬੱਚੀ ਬਹੁਤ ਸਿਆਣੀ ਆ, ਬਹੁਤ ਸਿਆਣੀ ਆ, ਮਤਲਬ ਕਿ ਤੁਹਾਡੇ ਨਾਲ ਅਸੀਂ ਵਧੀਆ ਰਿਸ਼ਤਾ ਨਿਭਾਵਾਂਗੇ।
ਹੁਣ ਮਤਲਬ ਕਿ ਮੈਨੂੰ ਸਮਾਣਾ ਕੋਰਟ ਚੋਂ ਸੰਮਣ ਕਰਾਤੇ, ਮੈਨੂੰ ਤੇ ਮੇਰੀ ਵਾਈਫ ਨੂੰ, ਆਖੇ ਡੋਗਰ ਸਰਪੰਚ ਸਾਡੀਆਂ ਲੱਤਾਂ ਤੋੜ ਦੂ, ਸਾਡੇ ਪਰਿਵਾਰ ਨੂੰ ਮਾਰ ਦੂਗਾ, ਖਤਮ ਕਰ ਦੂਗਾ। ਪਹਿਲਾਂ ਮੈਂ ਸ਼ਰੀਫ ਸੀ, ਹੁਣ ਬਦਮਾਸ਼ ਬਣ ਗਿਆ। ਮਤਲਬ ਕਿ ਮੈਂ ਪੰਜਾਬੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸੁਨੇਹਾ ਦੇਣਾ ਚਾਹਣਾ, ਤੁਸੀਂ ਇਹਨਾਂ ਫਰਾਡ ਲੜਕੀਆਂ ਤੋਂ ਬਚੋ, ਆਪਦੇ ਪੁੱਤਰਾਂ ਨੂੰ, ਆਪਦੇ ਬੱਚਿਆਂ ਨੂੰ ਇੱਥੇ ਭਵਿੱਖ ਦਿਖਾਓ। ਇੱਥੇ ਬਹੁਤ ਵਧੀਆ ਕੰਮ ਨੇ, ਬਹੁਤ ਵਧੀਆ ਸੋਹਣੇ ਢੰਗ ਨਾਲ ਇੱਥੇ ਕੰਮ ਕਰ ਸਕਦੇ ਹਾਂ ਆਪਾਂ, ਪਰ ਕਿਸੇ ਦੇ ਮਗਰ ਲੱਗ ਕੇ ਤੁਸੀਂ ਇੱਦਾਂ ਦੇ ਗਲਤ ਫੈਸਲੇ ਨਾ ਲਓ। ਮੈਂ ਫਸਿਆ ਹੋਇਆ, ਤੁਸੀਂ ਵੀ ਮਤਲਬ ਕਿ ਤੁਸੀਂ ਚੈਨਲਾਂ ਦੇ ਵਿੱਚ ਦੇਖ ਹੀ ਰਹੇ ਹੋ ਕੀ ਕੀ ਕੁਝ ਚੱਲ ਰਿਹਾ। ਲੜਕੀਆਂ ਇੱਥੋਂ ਮੁੰਡਿਆਂ ਨੂੰ ਬਗਲਾ ਕੇ ਲੈ ਜਾਂਦੀਆਂ ਨੇ, ਉੱਥੇ ਜਾ ਕੇ ਉਹਨਾਂ ਦੇ ਚਾਰਜ ਲਵਾ ਦਿੰਦੀਆਂ ਨੇ ਸਾਡੇ 'ਤੇ, ਮਤਲਬ ਕਿ ਇਹਨਾਂ ਨੇ ਫਿਜ਼ੀਕਲ ਰਿਲੇਸ਼ਨ ਕਾਇਮ ਕੀਤਾ ਜੀ, ਫਲਾਨਾ ਕੀਤਾ। ਭਈ ਮਤਲਬ ਕਿ ਇਹਨਾਂ ਦੇ ਚੱਕਰਾਂ 'ਚ ਨਾ ਫਸ ਫਸੋ, ਤੁਸੀਂ ਆਪਦੇ ਪੈਰਾਂ 'ਤੇ ਆਪ ਖੜੋ, ਇੱਥੇ ਹੀ ਰੁਜ਼ਗਾਰ ਚਲਾਓ। ਕਨੇਡਾ, ਅਮਰੀਕਾ ਕਿਤੇ ਵੀ ਕੁਛ ਨਹੀਂ ਪਿਆ, ਫੋਰਨ ਦੇ ਵਿੱਚ ਨਾ ਜਾਓ। ਪੰਜਾਬੀਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ।
ਜੀ, ਜੋ ਤੁਹਾਡੀ ਮਤਲਬ ਤੁਹਾਡੀ ਜਿਹੜੀ ਨੂੰਹ ਆ ਉੱਥੇ ਚੱਲ ਗਈ ਸੀਗੀ, ਜਾ ਵੜੀ ਸੀ, ਤੁਹਾਡਾ ਮੁੰਡਾ ਵੀ ਜਾ ਵੜਿਆ, ਤੁਸੀਂ ਕਾਲਜ ਵੀ ਚੇਂਜ ਕਰਤਾ, ਫਿਰ ਉਹਦੇ ਬਦਲਣ ਦਾ ਕੀ ਕਾਰਨ ਆ? ਫਿਰ ਕਿਉਂ ਜਾ ਕੇ ਅੱਡ ਰਹਿਣ ਲੱਗ ਗਈ? ਇਦਾਂ ਦਾ ਕੀ ਵਾਪਰਦਾ ਫਿਰ?
ਉਸ ਤੋਂ ਬਾਅਦ ਮੈਂ ਜੀ ਚਲੋ ਆਪਣੇ ਭਰਾ ਨੂੰ ਜਦੋਂ ਬਾਹਰ ਲੈ ਗਈ, ਫੇਰ ਦੁਬਾਰਾ ਪੰਦਰਾਂ ਲੱਖ ਦੀ ਡਿਮਾਂਡ ਫੇਰ ਕਰਨ ਲੱਗ ਗਈ ਵੀ ਮੇਰੇ ਮਤਲਬ ਕਿ ਅਸੀਂ ਪਿੱਛੇ ਮੇਰੇ ਮਾਂ ਬਾਪ ਨੂੰ ਪੈਸਿਆਂ ਦੀ ਜ਼ਰੂਰਤ ਹੈ, ਪੰਦਰਾਂ ਲੱਖ ਰੁਪਈਆ ਹੋਰ ਦਿਓ, ਕਿਉਂਕਿ ਉਸ ਤੋਂ ਬਾਅਦ ਤਾਂ ਰਿਸ਼ਤੇ ਖਤਮ ਕਰ ਗਏ ਸੀ।
ਅੱਛਾ।
ਮੇਰੇ ਬੇਟੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਸਾਫ਼ ਇਨਕਾਰ ਦਿੱਤਾ, ਮੇਰੇ ਕੋਲ ਰਿਕਾਰਡਿੰਗ ਪਈ ਹੈ ਵਿਦ ਵੀਡੀਓ। ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਵੀ ਜਵਾਬ ਦੇਗੀ। ਮੈਂ ਕਿਹੜਾ ਕੋਈ ਇਹਨਾਂ ਦੇ ਵਾਸਤੇ ਮੁੱਲ ਖਰੀਦੀ ਹੋਈ ਆ? ਜੇ ਮਤਲਬ ਕਿ ਮੈਂ ਵਿਆਹੀ ਆ, ਮੈਂ ਫਿਜ਼ੀਕਲ ਰਿਲੇਸ਼ਨ ਬਣਾਉਣ ਲਈ ਮੈਂ ਮੁੱਲ ਨਹੀਂ ਖਰੀਦੀ ਹੋਈ। ਮੇਰੇ ਕੋਲ ਵੀਡੀਓ ਪਈ ਹੈ, ਮੈਂ ਵੀਡੀਓ ਦੇ ਆਧਾਰ 'ਤੇ ਮਤਲਬ ਕਿ ਇਹਨਾਂ 'ਤੇ ਪਰਚਾ ਦਰਜ ਕਰਾਇਆ। ਉਹ ਚਲੋ ਛੱਡੋ। ਉਸ ਤੋਂ ਬਾਅਦ ਮੈਂ ਫਿਰ ਜਦੋਂ ਇਹ ਪੰਦਰਾਂ ਲੱਖ ਦੀ ਡਿਮਾਂਡ ਕੀਤੀ ਆ, ਮੈਂ ਐਮ ਐਲ ਏ ਹਲਕਾ ਸਤਰਾਣਾ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਮਤਲਬ ਕਿ ਇਹਨਾਂ 'ਤੇ ਪੁਲਿਸ ਕੰਪਲੇਂਟ ਕੀਤੀ ਆ, ਯਾਰ ਤੁਸੀਂ ਇੱਦਾਂ ਕਿਉਂ ਕੀਤਾ? ਮੈਂ ਕਿਹਾ ਜੀ ਤੁਸੀਂ ਇਹਨਾਂ ਨੂੰ ਬਿਠਾਓ ਪਰਿਵਾਰ ਨੂੰ, ਮੈਂ ਤੁਹਾਡੇ ਕੋਲ ਐਮ ਐਲ ਏ ਸਾਹਿਬ ਆ ਗਿਆ, ਤੁਸੀਂ ਇਹਨਾਂ ਦਾ ਪੱਖ ਸੁਣ ਲਿਆ, ਮੇਰਾ ਵੀ ਸੁਣੋ। ਮੈਂ ਜਦੋਂ ਗਿਆ ਜੀ ਆਪਦੇ ਸਾਰੇ ਪ੍ਰੂਫ ਲੈ ਕੇ, ਐਮ ਐਲ ਏ ਸਾਹਿਬ ਨੇ ਮੇਰੇ ਬੈਠੇ ਤੋਂ ਉਹਨਾਂ ਨੂੰ ਮਤਲਬ ਕਿ ਗਲਤ ਕਰਾਰ ਕੀਤਾ ਵੀ ਤੁਸੀਂ ਗਲਤ ਹੋ, ਲੜਕੀ ਵਾਲੇ ਸਹੀ ਨੇ, ਇਹਨਾਂ ਨੇ ਪੈਸੇ ਲਾਏ ਆ, ਤੁਸੀਂ ਇਹਨਾਂ ਦੇ ਲੜਕੇ ਨੂੰ ਵਰਕ ਵਰਕ ਪਰਮਿਟ ਦਵਾ ਕੇ ਇਹਨਾਂ ਦੇ ਪੀ ਆਰ ਦਵਾਓ, ਨਹੀਂ ਇਹ ਆਪਦਾ ਮਤਲਬ ਕਿ ਕੇਸ ਕਰੂਗਾ ਤੁਹਾਡੇ ਤੇ।
ਜੀ ਜੀ ਹੁਣ ਉਸ ਤੋਂ ਬਾਅਦ ਜਦੋਂ ਹੁਣ ਹੁਣ ਕੀ ਵਾਪਰ ਰਿਹਾ? ਹੁਣ ਤੁਹਾਡਾ ਲੜਕਾ ਕਿੱਥੇ ਹੈ, ਕਿਸ ਹਾਲਾਤ ਦੇ ਵਿੱਚ ਹੈ, ਕੀ ਕੁਝ ਉਹਦੇ ਨਾਲ ਹੋ ਰਿਹਾ?
ਹੁਣ ਮੇਰੇ ਬੇਟੇ ਨੂੰ ਜਦੋਂ ਮੈਂ ਇੱਥੇ ਪੁਲਿਸ ਕੰਪਲੇਂਟ ਕਰਾ ਕੇ ਉਹਨਾਂ ਦੇ ਪਰਚਾ ਮਤਲਬ ਕਿ ਪਰਚਾ ਦਰਜ ਕਰਾਇਆ, ਉੱਥੇ ਜਾ ਕੇ ਮੇਰੇ ਪੁਲਿਸ ਨੂੰ ਬੇਟੇ ਨੂੰ ਕੈਨੇਡੀਅਨ ਪੁਲਿਸ ਨੂੰ ਅਰੈਸਟ ਕਰਾਤਾ ਜੀ।
ਅੱਛਾ।
ਉਦੋਂ ਜਦੋਂ ਅਰੈਸਟ ਕਰਾਤਾ, ਮੈਂ ਆਪਦੇ ਯਾਰਾਂ ਦੋਸਤਾਂ ਨਾਲ ਚਾਰਾਜੋਹੀ ਕਰਕੇ ਬੇਟੇ ਨੂੰ ਛੁਡਾ ਤਾਂ ਲਿਆ, ਪਰ ਮੈਂ ਹੁਣ ਬੇਟੇ ਨੂੰ ਆਪਦੇ ਨੂੰ ਉੱਥੋਂ ਛੁਡਵਾ ਕੇ ਮਤਲਬ ਕਿ ਕਿਤੇ ਸੇਫ ਜਗ੍ਹਾ ਬਿਠਾਇਆ ਹੋਇਆ। ਹੁਣ ਆਪਣਾ ਇਸੇ ਕੱਲ੍ਹ ਨੂੰ ਮੇਰਾ ਬੇਟਾ ਉਨੱਤੀ ਸਤੰਬਰ ਨੂੰ ਵਾਪਸ ਆ ਰਿਹਾ ਜੀ, ਕੱਲ੍ਹ ਵਾਪਸ ਆ ਰਿਹਾ ਜੀ।
ਅੱਛਾ, ਕੱਲ੍ਹ ਵਾਪਸ ਆ ਰਿਹਾ।
ਹਾਂਜੀ ਹਾਂਜੀ।
ਹੂੰ ਕਿੰਨੇ ਕਿੰਨੇ ਸਾਲ ਉੱਥੇ ਹੋ ਗਏ ਉਹਨੂੰ ਗਿਆ ਨੂੰ?
ਹੁਣ ਦੋ ਸਾਲ ਹੋ ਗਏ ਜੀ, ਤੀਹ ਸਤੰਬਰ ਨੂੰ ਉਹਦਾ ਵੀਜ਼ਾ ਵਰਕ ਖਤਮ ਹੋ ਰਿਹਾ ਅਤੇ ਉਨੱਤੀ ਸਤੰਬਰ ਨੂੰ ਵਾਪਸ ਆ ਰਿਹਾ ਜੀ।
ਹੂੰ ਹੂੰ ਤੇ ਲੜਕੀ ਦਾ ਪਰਿਵਾਰ ਕਿੱਥੇ ਹੁਣ?
ਲੜਕੀ ਦਾ ਪਰਿਵਾਰ ਮਤਲਬ ਕਿ ਮਾਂ ਹੁਣ ਉਹਦੀ ਮਾਂ ਦਾ ਵੀਜ਼ਾ ਆਇਆ ਹੋਇਆ ਸੀ, ਭਰਾ ਉੱਥੇ ਆਲਰੇਡੀ ਵਰਕ ਪਰਮਿਟ ਉਹਨੂੰ ਮਿਲ ਹੀ ਚੁੱਕਿਆ, ਭੈਣ ਨੂੰ ਵੀ ਮਿਲ ਚੁੱਕਿਆ, ਅੰਦਰ ਉਹਦੀ ਸਿਸਟਮ ਜਿਹੜੀ ਮੇਰੀ ਨੂੰਹ ਰਾਣੀ ਹੈ, ਅਤੇ ਮਾਂ ਨੇ ਉਹਨੇ ਹੁਣ ਮੈਂ ਉਹਦੀ ਟਿਕਟ ਕਰਾਈ ਹੋਈ ਸੀ, ਉਹਨੇ ਚੜ੍ਹਨਾ ਸੀ। ਜਦੋਂ ਪਰਚਾ ਦਰਜ ਕਰਾ ਕੇ ਮੈਂ ਉਹਨੂੰ ਅਰੈਸਟ ਸਤਾਰਾਂ ਸਤੰਬਰ ਦੀ ਹੁਣ ਜੇਲ੍ਹ 'ਚ ਹੈ ਜੀ।
ਠੀਕ ਹੈ।
ਹੁਣ ਮਤਲਬ ਕਿ ਉਹ ਅਰੈਸਟ ਅਰੈਸਟ ਕੀਤੀ ਹੋਈ ਹੈ ਜੀ, ਜੇਲ੍ਹ ਦੇ ਵਿੱਚ ਹੈ ਜੀ।
ਜੇਲ੍ਹ ਦੇ ਵਿੱਚ ਆ। ਹੁਣ ਪਰਿਵਾਰ ਨਾਲ ਗੱਲਬਾਤ ਚੱਲੀ ਤੁਹਾਡੀ ਹੁਣ ਉਸ ਤੋਂ ਬਾਅਦ ਕੀ ਕਹਿੰਦੇ ਆ?
ਮੈਂ ਪੰਚਾਇਤਾਂ ਲੈ ਕੇ ਗਿਆ ਜੀ, ਪਹਿਲਾਂ ਤਾਂ ਮੇਰੀ ਕੋਈ ਗੱਲ ਸੁਣੀ ਨਹੀਂ, ਹੁਣ ਮਤਲਬ ਕਿ ਪੰਚਾਇਤਾਂ ਲੈ ਕੇ ਮੇਰੇ ਕੋਲ ਪਹੁੰਚ ਰਹੇ ਨੇ, ਪਰ ਮੈਂ ਹੁਣ ਉਹਨਾਂ ਨੂੰ ਮਨਾ ਜਵਾਬ ਦਿੱਤਾ ਵੀ ਹੁਣ ਤੁਸੀਂ ਕੋਰਟ ਦੇ ਵਿੱਚ ਹੀ ਨਿਬੜਾਂਗੇ, ਜੋ ਆਪਣਾ ਫੈਸਲਾ ਹੋਊਗਾ ਕੋਰਟ ਦਾ ਮੈਂ ਇਨ ਬਿਨ ਮੈਂ ਲਾਗੂ ਮੈਂ ਉਸ ਨੂੰ ਮੰਨੂਗਾ। ਜਿਵੇਂ ਵੀ ਮਤਲਬ ਕਿ ਹੁਣ ਜੇ ਹੋਰ ਲੜਕੀਆਂ ਲਈ ਮੈਂ ਸੇਧ ਕਰਨਾ, ਮੈਂ ਹੁਣ ਇਹਨੂੰ ਹਾਈ ਕੋਰਟ ਤੱਕ ਲਿਜਾ ਕੇ ਇਹਨੂੰ ਡਿਪੋਰਟ ਕਰਾ ਕੇ ਇੰਡੀਆ ਲੈ ਕੇ ਆਉਣਾ ਵੀ ਜਿਹੜੀਆਂ ਫਰਾਡ ਲੜਕੀਆਂ ਹੋਰ ਨੇ, ਕਿਸੇ ਹੋਰ ਲੜਕੇ ਮਤਲਬ ਕਿ ਗਰੀਬ ਪਰਿਵਾਰ ਨਾਲ ਇੱਦਾਂ ਧੱਕਾ ਨਾ ਕਰੂਗੀ। ਮੈਂ ਬੇਨਤੀ ਇਹੀ ਕਰਦਾ, ਜਿਹੜੀਆਂ ਚੰਗੀਆਂ ਲੜਕੀਆਂ ਨੇ, ਮੈਂ ਸਾਰੀਆਂ ਲੜਕੀਆਂ ਨੂੰ ਮਾੜਾ ਨਹੀਂ ਕਹਿੰਦਾ, ਜਿਹੜੀਆਂ ਫਰਾਡ ਲੜਕੀਆਂ ਨੇ ਉਹਨਾਂ ਨੂੰ ਡਿਪੋਰਟ ਕਰਾ ਕੇ ਇੰਡੀਆ ਲਿਆਓ। ਇਹਨਾਂ 'ਤੇ ਕੋਈ ਕਾਨੂੰਨ, ਭਗਵੰਤ ਮਾਨ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ 'ਤੇ ਕੋਈ ਐਸਾ ਕਾਨੂੰਨ ਬਣੇ ਜਿਹੜੀਆਂ ਮਤਲਬ ਕਿ ਠੱਗੀ ਮਾਰ ਕੇ ਲੜਕੀਆਂ ਨੂੰ ਬਰਗਲਾ ਕੇ ਲਿਜਾਂਦੀਆਂ ਨੇ, ਪਰਿਵਾਰਾਂ ਪਿੱਛੇ ਕਰਜ਼ੇ ਚੱਕ ਕੇ ਮਤਲਬ ਕਿ ਬਾਹਰ ਲੈ ਜਾਂਦੇ ਨੇ, ਸੁਸਾਈਡ ਕਰਦੇ ਨੇ। ਇਹ ਮੁੱਖ ਕਾਰਨ ਮਤਲਬ ਕਿ ਸੁਸਾਈਡ ਕਰਨ ਦਾ ਇਹੀ ਹੈ ਜਦੋਂ ਲੜਕੀਆਂ ਫਰਾਡ ਕਰ ਜਾਂਦੀਆਂ ਨੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ, thank you ਜੀ, ਸਤਿ ਸ਼੍ਰੀ ਅਕਾਲ ਜੀ।